ਅੰਮ੍ਰਿਤਸਰ ਦੇ ਹਾਲ ਗੇਟ ਉੱਤੇ ਟ੍ਰੈਫਿਕ ਪੁਲਿਸ ਤੋਂ ਪਰੇਸ਼ਾਨ ਹੋਇਆ ਇਹ ਰੇੜੀ ਚਾਲਕ ਉਹ ਚਾਰ-ਪੰਜ ਦਿਨ ਤੋਂ ਕੁਝ ਜਿਆਦਾ ਹੀ ਤੰਗ ਕਰਦਾ ਹੈ ਕਹਿੰਦਾ ਰੇੜੀ ਚੁੱਕ ਲੈ ਯਾਰ ਰੇੜੀ ਚੁੱਕ ਲੈ ਗੁੱਸੇ ਵਿੱਚ ਆ ਕੇ ਨੌਜਵਾਨ ਨੇ ਆਪਣੀ ਹੀ ਰੇੜੀ ਨੂੰ ਮਾਰ ਦਿੱਤਾ ਮੂਦਾ ਉਹ ਕਹਿੰਦਾ ਤੂੰ ਉੱਥੇ ਪਿੱਛੇ ਲਈ ਜਾ ਉਹਨੂੰ ਇੱਥੇ ਤੇਰੀ ਮੈਂ ਲਾਣੀ ਨਹੀਂ ਦੇਣੀ ਕਹਿੰਦਾ ਅਜ ਰੇੜੀ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰ ਰਹਿਣ ਵਾਲਾ ਸ਼ਿਵ ਕਿਰਪਾ ਨਿਊਟਰੀ ਕੁਲਚਾ ਜੋ ਕਿ ਅੰਮ੍ਰਿਤਸਰ ਦੇ ਹਾਲ ਗੇਟ ਦੇ ਨਜ਼ਦੀਕ ਰੇੜੀ ਲਗਾਉਣ ਵਾਲੇ ਨੌਜਵਾਨ ਨੂੰ ਜਦੋਂ ਟ੍ਰੈਫਿਕ ਪੁਲਿਸ ਵੱਲੋਂ ਤੰਗ ਪ੍ਰੇਸ਼ਾਨ ਕੀਤਾ ਗਿਆ ਤਾਂ ਉਸ ਵੱਲੋਂ ਸੜਕ ਉੱਪਰ ਹਾਈ ਵੋਲਟੇਜ ਡਰਾਮਾ ਕਰਦਿਆਂ ਆਪਣੀ ਰੇੜੀ ਦਾ ਸਾਰਾ ਸਮਾਨ ਸੜਕ ਤੇ ਪਲਟਾਉਣਾ ਸ਼ੁਰੂ ਕਰ ਦਿੱਤਾ ਜਿਸ ਨਾਲ ਟ੍ਰੈਫਿਕ ਪੁਲਿਸ ਨੂੰ ਹੱਥ-ਪੈਰਾਂ ਦੀ ਪੈ ਗਈ ਤਾਂ ਮੁਲਾਜ਼ਮ ਇਸ ਸੰਬੰਧੀ ਸਪੱਸ਼ਟ ਦੰਦਿਆ ਨਜ਼ਰ ਆਏ ਜੇ ਮੇਰਾ ਨਾਮ ਪਵਨ ਕੁਮਾਰ ਤੇ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆਪਣੀ ਰੇੜੀ ਲਗਾ ਰਹੇ ਹੋ ਮੈਂ 15 ਸਾਲ ਤੋਂ ਲਗਾ ਰਿਹਾ ਇੱਥੇ ਰੇੜੀ ਲਗਾਉਂਦੇ ਹੋ ਮੈਂ ਇੱਥੇ ਲਗਾ ਰਿਹਾ ਵੇਖੋ ਸਾਈਡ ਤੇ ਲੱਗੀ ਰੇੜੀ ਹਾਂਜੀ ਤੇ ਰੋਜ਼ ਆ ਚਾਰ ਪੰਜ ਦਿਨ ਤੋਂ ਕੁਝ ਜਿਆਦਾ ਹੀ ਤੰਗ ਕਰਦਾ ਕਹਿੰਦਾ ਰੇੜੀ ਚੁੱਕ ਕੇ ਲੈ ਜਾ ਰੇੜੀ ਚੁੱਕ ਕੇ ਲੈ ਜਾ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਵੀ ਕਿਹਾ ਥੋ ਟੈਂਕਰ ਲੱਗਦੇ ਪਾਣੀ ਦੇ ਤੇ ਮੈਨੂੰ ਕਹਿੰਦੇ ਥੋੜੀ ਅੱਗੇ ਲਗਾਇਆ ਕਰ ਸਰਕਾਰੀ ਆਂਦੇ ਉਹਨਾਂ ਨੂੰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ ਪਾਣੀ ਭਰਨ ਵਾਲੇ ਸਰਕਾਰੀ ਮੁਲਾਜ਼ਮ ਵੀ ਆਂਦੇ ਕਾਰਪੋਰੇਸ਼ਨ ਵਾਲੇ ਨੂੰ ਆਂਦੇ ਉਹ ਕਹਿੰਦੇ ਤੂੰ ਉੱਥੇ ਪ ਉਹ ਇੰਨਾ ਸਮਾਨ ਬਣਿਆ ਮੈਂ ਕਿੱਥੇ ਲੈ ਕੇ ਜਾਵਾਂ ਮੈਂ ਵੀ ਸੁਹਿਰਦਾ 4 ਵਜੇ ਤੋਂ ਉੱਠ ਕੇ ਕੰਮ ਕਰਦਾ ਪਿਆ 15 ਸਾਲ ਤੋਂ ਤੁਸੀਂ ਇੱਥੇ ਰੇੜੀ ਲਗਾ ਰਹੇ ਹੋ ਜੀ ਪਹਿਲਾਂ ਇਸ ਤਰ੍ਹਾਂ ਦਾ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆ ਕੇ ਤੰਗ ਕੀਤਾ ਜਾਂਦਾ ਸੀ ਤੁਹਾਨੂੰ ਹਾਂਜੀ ਕੀਤਾ ਜਾਂਦਾ ਸੀ ਜਦੋਂ ਨਵਾਂ ਕੋਈ ਆ ਗਿਆ ਐਸਆਈ ਆ ਗਿਆ ਇਹਨੂੰ ਰੇੜੀ ਚੁੱਕ ਲਾ ਜਦੋਂ ਵੀ ਆਦਬ ਬਤਮੀਜੀ ਨਾਲ ਇੰਨੀ ਦੁਨੀਆ ਆਂਦੀ ਮੇਰੇ ਕੋਲ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਉਂਦੇ ਹੱਥ ਜੋੜਦੇ ਮੇਰੇ ਅੱਗੇ ਪਿਆਰ ਦਿੰਦੇ ਇਹਨੇ ਪਿਆਰ ਨਾ ਬੋਲਦੇ ਆ ਪੰਜਾਬੀ ਭਈਏ ਬਾਹਰੋਂ ਆ ਕੇ ਮੇਰੇ ਕੋ ਆਂਦੇ ਆ ਹਰ ਕੋਈ ਆ ਕੇ ਮੈਨੂੰ ਪਿਆਰ ਨਾਲ ਬੋਲਦਾ ਇੱਜ਼ਤ ਮਿਲਦੀ ਆ ਮਗਰ ਇਹ ਜਿਹੜੀ ਇਹ ਜਿਹੜੀ ਜਦੋਂ ਇਹ ਚੀਜ਼ ਆਂਦੀ ਹੈ ਨਾ ਤੇ ਬਸ ਇੱਕੋ ਧਮਕੀ ਹੁੰਦੀ ਆ ਕੀ ਤੇਰੀ ਰੇੜੀ ਚੁਕਾ ਦਨੀ ਆ ਤੇਰੀ ਰੇੜੀ ਚੁਕਾ ਦਨੀ ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲੋ ਜਿੰਨੇ ਵੀ ਬੰਦੇ ਆਏ ਕਹਿੰਦਾ ਤੇਰੀ ਰੇੜੀ ਚੁਕਾ ਦਨੀ ਇਹੀ ਕੰਮ ਕਰ ਤੇਰੀ ਰੇੜੀ ਚੁਕਾ ਦਨੀ ਪੁਲਿਸ ਨੂੰ ਪ੍ਰੋਬਲਮ ਕੀ ਆ ਤੁਹਾਡੀ ਰੇੜੀ ਦਾ ਮੈਨੂੰ ਆਪ ਨਹੀਂ ਪਤਾ ਭਾਜੀ ਮੈਨੂੰ ਪਤਾ ਹੋਵੇ ਤਾਂ ਮੈਂ ਦੱਸਾਂ ਮੈਨੂੰ ਅੱਜ ਤੱਕ ਮੈਂ ਇਹੀ ਚੀਜ਼ ਤੋਂ ਕੰਫਿਊਜ਼ ਹਾਂ ਮੇਰੀ ਰੇੜੀ ਤੋਂ ਪ੍ਰੋਬਲਮ ਕੀ ਆ ਤਾਂ ਹੋਰ ਵੀ ਬਹੁਤ ਸਾਰੀਆਂ ਰੇੜੀਆਂ ਲੱਗਦੇ ਨੇ ਜੀ ਉਹਨਾਂ ਨੂੰ ਵੀ ਆ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਨਾ ਤੁਹਾਡੇ ਸਾਹਮਣੇ ਉਹ ਲੱਗੀਆਂ ਹੋਈਆਂ ਉਹ ਸਾਹਮਣੇ ਲੱਗੀਆਂ ਆਏ ਵੇਖੋ ਗੱਡੀਆਂ ਲੱਗੀਆਂ ਹੋਈਆਂ ਆ ਕਿਉ ਸੜਕ ਦੇ ਵਿੱਚ ਜਿਹੜੀਆਂ ਲਾਈਆਂ ਲਾਈਆਂ ਨੇ ਸੜਕ ਦੇ ਵਿੱਚ ਨਹੀਂ ਆ ਵੇਖੋ ਸਾਈਡ ਤੇ ਲਾਈ ਆ ਭਾਜੀ ਤੁਹਾਡੀ ਨਹੀਂ ਹੋਰ ਜਿਹੜੀਆਂ ਰੇੜੀਆਂ ਉਹ ਵੇਖ ਲਓ ਕੈਮਰਾ ਘੁਮਾ ਕੇ ਸੜਕ ਦੇ ਉੱਤੇ ਹੀ ਲੱਗੀਆਂ ਹੋਈਆਂ ਉਹ ਸਾਹਮਣੇ ਮੋੜ ਲਗਾ ਤੇ ਮੇਰੀ ਰੇੜੀ ਕਹਿੰਦਾ ਤੂੰ ਉੱਥੇ ਲਾਈ ਆ ਇੱਥੇ ਕੋਈ ਆਨ ਜਾਣ ਦਾ ਤੇ ਰਾਹ ਤੇ ਹੈਗਾ ਨਹੀਂ ਭਾਜੀ ਕੋਈ ਬਿਲਕੁਲ ਸਾਈਡ ਤੇ ਹੈਗੀ ਆ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਕਿੰਨੇ ਦਾ ਨੁਕਸਾਨ ਹੋ ਚੁੱਕਾ ਤੁਹਾਡਾ ਜਿਹੜਾ ਸਮਾਨ ਪੂਰਾ ਤੁਸੀਂ ਪਹਟਾ ਦਿੱਤਾ ਮੇਰਾ ਕਰਤੂ ਕਰ ਪੰਜ ਹਜ਼ਾਰ ਦਾ ਭਾਜੀ ਕਿ ਬੀਸੀ ਕਿ ਉਹੀ ਪਣੀ تھی ਮੈਂ ਸਭ ਕੁਝ ਵੇਸਟ ਕਰਤਾ ਪਠੂਰੇ ਹੀ ਆਲੂ ਵਾਲੇ ਕੁੰਚੇ ਹੀ ਸਾਰਾ ਵੇਸਟ ਕਰਤਾ ਭਾ ਮੈਂ ਹੁਣ ਕਹਿੰਦਾ ਤੈਨੂੰ ਲਾਣ ਹੀ ਨਹੀਂ ਦੇਣੀ ਤੇ ਮੈਂ ਘਰ ਲੈ ਕੇ ਕੀ ਕਰਨਾ ਜੇ ਮੈਂ ਕਿਸੇ ਨੂੰ ਖਵਾਵਾਂਗਾ ਉਹ ਦਾਨ ਕਰਨ ਦਾ ਕੀ ਫਾਇਦਾ ਜਿਹੜਾ ਆਪਣੇ ਦਿਲੋਂ ਨਾ ਲਾਇਆ ਉਹ ਤੇ ਧੱਕੇ ਨਾਲ ਕਿਸੇ ਨੂੰ ਖਵਾਤਾ ਰੀਆ ਜੀ ਚਾਕੇ ਦੱਸ ਕਿੰਨਾ ਦੁਖੀ ਹੈ ਅੱਜ ਤੁਸੀਂ ਮੈਂ ਬਹੁਤ ਦੁਖੀ ਆ ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ ਬਾ ਐਕਸਪਾਇਰ ਹੋ ਗਏ ਮੈਂ ਘਰ ਚ ਇਕੱਲਾ ਕਮਾਣਾ ਲੱਗਾ ਹੁਣ ਜਦੋਂ ਚੀਜ਼ਾਂ ਕਰਦੇ ਮੈਂ ਕਿੱਥੇ ਜਾਵਾਂਗਾ ਆਪ ਤੁਸੀਂ ਸੋਚੋ ਪੰਜਾਬੀ ਪੰਜਾਬ ਚ ਰਹੇ ਖੁਸ਼ ਨਹੀਂ ਗਾ ਤੇ ਕਿੱਥੇ ਜਾਏ ਪੰਜਾਬੀ ਪੰਜਾਬੀ ਤਾਂ ਬਾਹਰ ਜਾਓ ਭਾਜੀ ਅੱਜ ਇਹ ਪਿੱਛੇ ਵੀ ਕਲਪੇ ਆਏ ਮੇਰਾ ਯੁਧਵੀ ਰਹਿ ਮੈਂ ਕੇਂਦਰੀ ਚਿਦੂ ਉਦਾਸ ਮੰਦਿਰ ਦਾ ਪ੍ਰਧਾਨ ਆ ਇਹ ਜਿਹੜਾ ਆਪਣਾ ਮੰਦਿਰ ਆ ਇਹ ਬੱਚਾ ਇੰਨਾ ਦੁਖੀ ਹੈ ਪਿਛਲੇ ਹਫਤੇ ਮੇਰੇ ਨਾਲ ਗੱਲ ਕਰਦਾ ਪਿਆ ਸੀ ਕਿ ਮੈਂ ਪ੍ਰਧਾਨ ਜੀ ਜੋ ਮੇਰੇ ਨਾਲ ਨਾ ਕਰਦੇ ਪਏ ਨਾ ਦਿਲ ਕਰਦਾ ਕਿ ਮੈਂ ਸੁਸਾਇਸਾਈਡ ਕਰ ਲਾਂ ਮੈਨੂੰ ਕਹਿ ਪੁੱਤਰ ਇਹ ਕੰਮ ਨਾ ਕਰੀ ਕਿ ਇਹਦਾ ਕੁਝ ਨਹੀਂ ਜਾਣਾ ਤੇਰੇ ਬੱਚੇ ਰੋਲ ਜਾਣਗੇ ਕੰਦਾ ਫਿਰ ਮੈਂ ਕਰਾਂਗੀ ਅੱਜ ਤੇ ਅੱਪਾ ਵੀ ਦੇਖਦੇ ਰਹੇਗੇ ਕਿ ਵੀ ਇਹ ਬੰਦਾ ਕੀ ਬਿਆ ਜੋ ਇਹਦੇ ਨਾਲ ਕੰਡੀਸ਼ਨ ਹੋਈ ਹੈ ਮੌਕੇ ਤੇ ਦੇਖਿਆ ਪਹਿਲਾਂ ਤਾਂ ਮੈਂ ਸੁਣਦਾ ਸੀ ਨਾ ਕਿ ਵੀ ਇੱਥੇ ਆ ਕੇ ਪੁਲਿਸ ਵਾਲੇ ਜਾਂ ਕਿ ਧੱਕਾ ਕਰਦੇ ਪਏ ਨੇ ਪਰ ਅੱਜ ਦੇਖਿਆ ਤੇ ਬੜਾ ਮਨ ਤੁਹਾਡਾ ਤੇ ਆਪ ਪਰਚਾਣ ਰੱਖ ਕੇ ਕਰੀਏ ਵੀ ਅਗਰ ਇੱਕ ਬੰਦੇ ਦੀ ਸੇਫਟੀ ਨਹੀਂ ਹੈਗੀ ਆਪਣੇ ਘਰ ਦੇ ਵਿੱਚ ਤੇ ਫਿਰ ਕਿੱਥੇ ਹੋਏਗੀ ਕੋਈ ਇੱਥੇ ਕੋਈ ਸਮੈਗ ਥੋੜੀ ਵੇਜਦਾ ਪੈ ਠੀਕ ਹੈ ਉਹਨੂੰ ਟਾਈਮ ਦਿਓ ਜਾਂ ਪਿੱਛੇ ਕਰ ਲੈ ਵੀ ਥੋੜੀ ਤੇ ਗੱਡੀ ਤੇ ਉਹਦੀ ਹੈਗੀ ਪਿੱਛੇ ਪਹਿਲਾਂ ਇੱਥੇ ਲਾਂਦਾ ਸੀ ਮਗਰ ਲੈ ਗਿਆ ਹੁਣ ਤੁਸੀਂ ਦੇਖ ਲਓ ਮਹੀਨਾ ਹੀ ਨਹੀਂ ਕੰਮ ਕੀਤਾ ਇਹਨੇ ਜਦੋਂ ਇਹ ਕੰਮ ਹੋ ਰਿਹਾ ਸੀ ਤੇ ਮਹੀਨਾ ਉਹਨੇ ਉਹਦੀ ਰਾਤ ਸਗੋਂ ਘਟ ਗਈ ਇਹ ਵੀ ਰਾਤ ਸਗੋਂ ਛੁੱਟੀ ਹੁੰਦੀ ਤੇ ਅੱਜ 15000 ਦੀ ਇਹਦੀ ਰਾਤ ਹੋਣੀ ਤੇ ਸਾਰਾ ਉਹਦਾ ਵਿਚਾਰੇ ਦਾ ਘਟੇ ਹੀ ਹੈ ਜਦੋਂ ਘਰੋਂ ਖਾਏਗਾ ਤਾਂ ਪ੍ਰਧਾਨ ਦੀ ਜਦੋਂ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਇੱਥੇ ਆ ਕੇ ਲਗਾਤਾਰ ਇਸ ਨੂੰ ਤੰਗ ਪਰੇਸ਼ਾਨ ਕਰਦੇ ਨੇ ਕਿ ਤੁਸੀਂ ਆਪਣੀ ਸਾਰੇ ਇੱਥੋਂ ਜਿਹੜੇ ਦੁਕਾਨਦਾਰ ਨੇ ਇਕੱਠੇ ਹੋ ਗਏ ਮੁਲਾਜ਼ਮਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਨਹੀਂ ਦੇਖੋ ਕਰੀਦਾ ਪਰ ਅੱਜ ਪਤਾ ਲੱਗ ਗਿਆ ਹੁਣ ਜਿਹੜੀ ਹੈ ਨਾ ਹੁਣ ਲੜਾਈ ਕਰਾਂਗੇ ਜੀ ਬੱਚੇ ਦੇ ਪਿੱਛੇ ਘਲੋਵਾਂਗੇ ਮਾਰਕੀਟ ਵੀ ਖਲੋਏਗੀ ਆਪਾਂ ਵੀ ਖਲੋਵਾਂਗੇ ਜਦੋਂ ਨਹੀਂ ਤਾਂ ਕਾ ਕਿਉਂ ਦਿੱਤਾ ਜਾਏਗਾ ਜੀ ਇਦਾਂ ਤੇ ਫਿਰ ਕੀ ਕਹਿੰਦੇ ਜਦੋਂ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਨਹੀਂ ਆਪਾਂ ਰੋਟੀ ਕਮਾ ਸਕਦੇ ਤਾਂ ਕਿੱਥੇ ਜਾਵਾਂਗੇ ਬਕਾਇਦਾ ਉਹਨੇ ਉਹਦੀ ਪਰਚੀ ਗਈ ਹੈ ਫਿਰ ਉਹਨੂੰ ਮੋਦੀ ਦਾ ਲੋਨ ਮਿਲਿਆ ਉਹਦਾ ਵੀ ਉਹਨੂੰ ਮਿਲਿਆ ਉਹ ਕੀ ਕਹਿੰਦਾ ਨੰਬਰ ਮਿਲਿਆ ਤੇ ਮਗਰ ਜਿਹੜੀ ਲੱਗੀ ਵੇਖੋ ਉਹ ਤਾਂ ਹੀ ਮੋਦੀ ਦਾ ਲੋਨ ਬਾਤ ਕੀਤਾ ਤਾਂ ਫਿਰ ਕਿੱਥੇ ਲਾਏਗਾ ਕੋਈ ਬੰਦਾ ਤੁਸੀਂ ਇਹ ਮੋੜ ਮੋੜ ਲਓ ਪਿੰਗ ਪਲਾਇਆ ਤੇ ਲੰਘਿਆ ਨਹੀਂ ਜਾਂਦਾ ਵਿੱਚ ਘਾੜੋ ਉਹਨੂੰ ਉਹ ਨਹੀਂ ਦਿਖਦਾ ਪਿਆ ਵੀ ਇੱਥੇ ਕਿਹੜਾ ਟ੍ਰੈਫਿਕ ਹੈਗਾ ਆਹ ਗੱਡੀਆਂ ਵੇਖੋ ਆਹ ਗੱਡੀਆਂ ਵੇਖ ਲਓ ਇੱਥੋਂ ਤੱਕ ਉਹ ਗੱਡੀਆਂ ਲੱਗੀਆਂ ਮਤੋਂ ਨਹੀਂ ਨਹੀਂ ਗਾਗ ਨਹੀਂ ਆਏਗਾ ਬੈਨ ਪਿੱਛੇ ਕੀ ਕੀ ਕਰੋ ਆਪਾਂ ਤੇ ਇਹੀ ਕਹਿੰਦੇ ਆ ਵੀ ਤੁਹਾਡੇ ਕਹਿੰਦੇ ਤੁਸੀਂ ਵੀ ਪ੍ਰਸ਼ਾਸਨ ਕੋਲ ਸਾਡੀ ਆਵਾਜ਼ ਪਹੁੰਚਾਓ ਬਈ ਤੱਕਾ ਨਾ ਹੋਣਾ ਚਾਹੀਦਾ ਇਹਦੇ ਲਈ ਦੇਖੋ ਪਤਾ ਨਹੀਂ ਕਿਉਂ ਉਹਦੇ ਮਨ 'ਚ ਗੁੱਸਾ ਹੋ ਕੋ ਗੱਲ ਦਾ ਵਾ ਜੇ ਤਾਂ ਮਾਨ ਜੋ ਕਿ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ ਮੈਡਮ ਅ ਡਿਸਪੀ ਟ੍ਰੈਫਿਕ ਦੇ ਦੇਸ਼ਾਂ ਦੇ ਵਿੱਚ ਆਪਾਂ ਜਿਹੜੀਆਂ ਰੋਡ ਨੇ ਨਵੇਂ ਬਣੇ ਨੇ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਰੇੜੀਆਂ ਵਾਲੇ ਨੇ ਲਾੜ ਕੇ ਰੇੜੀਆਂ ਲਾਉਂਦੀਆਂ ਵਾਂ ਜਿਨ੍ਹਾਂ ਨੂੰ ਅਸੀਂ ਨੋਟਿਸਮੈਂਟ ਕਰਕੇ ਕਹਿੰਦੇ ਆ ਕਿ ਪਹਿਹੀ ਆਪਣੀ ਰੇੜੀ ਜਿਹੜੀ ਆ ਉਹ ਕਿਸੇ ਉਸ ਜਗ੍ਹਾ ਤੇ ਲਗਾਓ ਜਿੱਥੇ ਜਗ੍ਹਾ ਤੇ ਕਿਸੇ ਪਬਲਿਕ ਰੂਟ ਕੋ ਨੂੰ ਸਮੱਸਿਆ ਨਾ ਆਵੇ ਇਸ ਕਰਕੇ ਰੋਜ਼ ਦੀ ਤਰ੍ਹਾਂ ਜਿੱਦਾਂ ਹੀ ਨੋਟਿਸਮੈਂਟ ਕਰਦੇ ਆ ਜਾਂ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੀਆਂ ਰੇੜੀਆਂ ਆ ਪਿੱਛੇ ਕਰ ਲਓ ਜਿਹੜੀਆਂ ਫਰੂਟ ਵਾਲੀਆਂ ਰੇੜੀਆਂ ਉਹ ਵੀ ਲੈ ਲੂ ਜਲੇ ਜਾਂਦੇ ਨੇ ਹਰ ਰੇੜੀ ਦਾ ਹਰ ਥਾਂ ਤੇ ਹਰ ਜਗ੍ਹਾ ਤੇ ਬਾਜ਼ਾਰ ਚ ਵੀ ਨੋਟਿਸਮੈਂਟ ਕਰਦੇ ਆ ਤੇ ਰੇੜੀਆਂ ਜਿਹੜੀਆਂ ਲਾ ਕੇ ਤੇ ਟ੍ਰੈਫਿਕ ਨੂੰ ਜਾਮ ਹੁੰਦੀਆਂ ਇਸ ਕਰਕੇ ਪਤਾ ਨਹੀਂ ਉਹ ਕੋਈ ਆਪਣਾ ਦਿਮਾਗੀ ਤੌਰ ਤੇ ਕੋਈ ਉਹਦੇ ਮਨ ਚ ਹੋਊਗੀ ਕਿਸੇ ਤਰੀਕੇ ਨਾਲ ਜਿਉਂ ਉਹਨਾਂ ਨੂੰ ਕਿਹਾ ਵੀ ਆ ਜਿਹੜਾ ਫਾਇਰ ਬ੍ਰਿਗੇਡ ਪਾਣੀ ਭਰ ਲਾਉਂਦਾ ਵਾ ਇਹਦੇ ਥੱਲੇ ਗੱਡੀਆਂ ਲਾ ਦਿਤੀਆਂ ਵਾ ਤੁਹਾਡੀ ਗੱਡੀਆਂ ਰੇੜੀ ਕਰਕੇ ਤੁਸੀਂ ਰੇੜੀ ਨੂੰ ਥੋੜਾ ਪਿੱਛੇ ਫੁੱਟਪਾਥ ਤੇ ਕਰਕੇ ਲਾ ਲੋ ਨਾ ਕਿ ਫੁੱਟਪਾਥ ਤੇ ਕਰਨ ਦੀ ਬਜਾਏ ਉਹਨੇ ਪਤਾ ਨਹੀਂ ਸਮਾਰਤ ਨੂੰ ਢੋਲ ਲਿਆ ਆਪਣਾ ਇਸ ਕਰਕੇ ਆ ਉਹਦੇ ਬਾਰੇ ਹੁਣ ਕੀ ਕਰ ਸਕਦੇ ਉਹਦੀ ਮਾਨਸਿਕਤਾ ਵਾ ਇਦਾਂ ਨਹੀਂ ਕਰਨਾ ਚਾਹੀਦਾ ਉਹਨੂੰ ਪਛਾਹ ਕਰਕੇ ਲਾ ਦੇ ਜਿੱਥੇ ਉਹ ਕਹਿੰਦਾ ਵਾ ਫੁੱਟਪਾਥ ਪਿੱਛੇ ਹੈਗਾ ਕਦੇ ਨਹੀਂ ਲੱਗੀ ਹਾਂ ਉਹਨਾਂ ਨੂੰ ਕਿਹਾ ਵੀ ਆ ਫੁੱਟਪਾਥ ਦੇ ਪਿੱਛੇ ਢਲਾ ਲਓ ਤੇ ਪਰ ਜਿਹੜੇ ਆਪਦੇ ਮੰਦਰ ਦੇ ਪ੍ਰਧਾਨ ਨੇ ਉਹ ਕਹਿੰਦੇ ਨੇ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਇਹਦੀ ਰੇੜੀ ਦਿਖਾਈ ਦਿੰਦੀ ਆ ਪਰ ਪਿੰਕ ਪਲਾਜ਼ਾ ਦੇ ਵਿੱਚ ਇੰਨੀਆਂ ਰੇੜੀਆਂ ਇੰਨੀਆਂ ਜਿਹੜੀਆਂ ਦੁਕਾਨਦਾਰਾਂ ਦੇ ਵੱਲੋਂ ਬਾਹਰ ਜਿਹੜੇ ਖਬਜ਼ੇ ਤੱਕ ਕਰ ਦਿੱਤੇ ਗਏ ਨੇ ਪਿੰਕ ਪਲਾਜ਼ਾ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਚੁੱਕਾ ਪਰ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਪਰ ਇਹਨੂੰ ਆ ਕੇ ਤੰਗ ਪਰੇਸ਼ਾਨ ਕੀਤਾ ਨਹੀਂ ਨਹੀਂ ਇੱਕ ਟਾਰਗੇਟ ਨਹੀਂ ਹੈਗਾ ਜੀ ਸਾਡਾ ਕੋਈ ਵੀ ਇਕੱਲਾ ਬੰਦਾ ਸਾਡਾ ਕੋਈ ਨਹੀਂਗਾ ਅਸੀਂ ਸਾਰੇ ਸ਼ਹਿਰ ਨੂੰ ਕਰਾਉਂਦੇ ਆ ਸਫਾਈ ਪਿਕ ਬਲਾਈਜੇ ਦੇ ਵਿੱਚ ਵੀ ਜਾਂਦੇ ਆ ਮੈਂ ਪਰਿਵਾਰ ਗਿਆਮ ਗੱਡੀ ਲੈ ਕੇ ਮੈਂ ਬਹੁਤ ਵਾਰ ਖਾਲੀ ਕਰਾਇਆ ਪਿਕ ਬਲਾਈਜੇ ਦੀਆਂ ਦੁਕਾਨਾਂ ਵੀ ਖਾਲੀ ਕਰਾਈਆਂ ਵਾ ਰੇੜੀਆਂ ਵੀ ਕਰਾਈਆਂ ਉਹਨਾਂ ਨੂੰ ਕਿਹਾ ਜਿਹੜੀ ਪਾਰਕ ਬਣੀ ਜਾਂ ਅੰਦਰ ਉਹ ਚਲਾ ਲਓ ਨੋ ਪ੍ਰੋਬਲਮ ਇੱਥੇ ਸਾਨੂੰ ਕੋਈ ਇਸ਼ਾਰਾ ਹੈਗਾ ਇਹ ਨਗਰ ਨਿਗਮ ਦਾ ਕੰਮ ਆ ਪਰ ਲੱਗ ਦੁਕਾਨਦਾਰ ਜਾਂ ਫੇ ਰੇੜੀਆਂ ਵਾਲੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ ਗੱਲ ਨਹੀਂ ਸੁਣਦੇ ਦੇਖੋ ਪਤਾ ਕਾਰਨ ਕੀ ਹੈ ਜੀ ਦੇਖੋ ਇੱਕ ਫਿਤਰਤ ਬਣ ਗਈ ਹੈ ਲੋਕਾਂ ਦੀ ਵੀ ਜਿਹੜਾ ਬੰਦਾ ਕੰਮ ਕਰਦਾ ਨਾ ਉਹਨੂੰ ਕੰਮ ਨਹੀਂ ਕਰਨ ਦੇਣਾ ਇਸ ਕਰਕੇ ਸਾਡਾ ਮਤਲਬ ਇਹਨਾਂ ਉਸ ਟ੍ਰੈਕ ਨਾਲ ਅਸੀਂ ਚਾਹੁੰਦੇ ਆਂ ਵੀ ਸਾਰੇ ਅੰਮ੍ਰਿਤਸਰ ਦੀ ਟ੍ਰੈਕ ਵਧੀਆ ਤਰੀਕੇ ਨਾਲ ਚੱਲੇ ਕਿਸੇ ਨੂੰ ਪਰੇਸ਼ਾਨੀ ਨਾ ਅਗਰ ਕਿਤੇ ਅੱਗ ਲੱਗ ਜੇ ਜਾਂ ਕੋਈ ਗੱਲਬਾਤ ਹੋ ਜੇ ਉਸ ਜਗ੍ਹਾ ਦੇ ਥੱਲੇ ਜਿਹੜਾ ਉਹ ਪਾਣੀ ਭਰਦੇ ਆ ਉੱਥੇ ਟਰੱਕ ਨਾ ਲੱਗੇ ਅੱਧਾ ਘੰਟਾ ਤੇ ਫਿਰ ਬੜੀ ਤਕੜੀ ਸਮੱਸਿਆ ਹੋ ਸਾਡਾ ਫਰਜ਼ ਬੰਦਾ ਉਹਨੂੰ ਖਾਲੀ ਰੱਖਾਉਣਾ ਬਰਨਦਵਾਰ ਕਾਰਪੋਰੇਸ਼ਨ ਨੇ ਕਿਹਾ ਵਾ ਮੈਂ ਖਾਲੀ ਕਰਾ ਕੇ ਕਹਿੰਦਾ ਵਾ ਨੋਟ ਵੈਂਟ ਕਰਦਾ ਇਹਦੇ ਥੱਲੇ ਗੱਡੀ ਨਾ ਲਾਇਆ ਕਰੋ ਇਸ ਕਰਕੇ ਇਹ ਆ ਕਿ ਉਹ ਆਪਣੇ ਤੌਰ ਤੇ ਕੋਈ ਮਾਨਸਿਕ ਤੌਰ ਤੇ ਹੋ ਸਕਦਾ ਸਾਡੀ ਕੋਈ ਨਿੱਜੀ ਰਿਸ਼ਤੇ ਕਿਸੇ ਨਾਲ ਇਹ ਸਾਡਾ ਮਤਲਬ ਹੈ ਰੋਜ਼ ਰੋਜ਼ ਦੀ ਤਰ੍ਹਾਂ ਉਹ ਕੱਦਦੇ ਆਂ ਕਿ ਜਿਹੜੀਆਂ ਰੇੜੀਆਂ ਆ ਆਪਣੇ ਸਵੱਤਥ ਥਾਂ ਤੇ ਲਾਓ ਜਿੱਥੇ ਪਬਲਿਕ ਵੀ ਕੇ ਨਾਲ ਬੈਠ ਕੇ ਕਾ ਲਵੇ ਤੇ ਲੋਕ ਵੀ ਜਿਹੜੇ ਆ ਰਸਤਾ ਬਲੌਕ ਡਾਓ